ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਕੁਝ ਸਿੱਖੀਏ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਜੀ HandEmbroidery ਤੇ ਆਪਾਂ ਤੁਹਾਨੂੰ ਕੁਝ ਟਾਂਕਿਆਂ ਬਾਰੇ ਦੱਸਾਂਗੇ। ਜਿਹੜੇ ਇਹ ਸਟਿਚ ਤੁਹਾਨੂੰ ਮੈਂ ਬਣਾ ਕੇ ਦਿਖਾ ਰਹੀ ਹਾਂ, ਇਹ ਫੁੱਲਾਂ ਦੀਆਂ ਡੰਡੀਆਂ ਵਿੱਚ ਵਰਤੇ ਜਾਂਦੇ ਨੇ, ਫੁੱਲਾਂ ਵਿੱਚ ਵੀ ਵਰਤੇ ਜਾਂਦੇ ਨੇ। ਫੁੱਲਾਂ ਨੂੰ ਇਹਨਾਂ ਟਾਂਕਿਆਂ ਨਾਲ ਕਿਵੇਂ ਫਿਲ ਕੀਤਾ ਜਾਂਦਾ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ। ਤੇ ਜਿਹੜੇ ਅੱਜ ਆਪਾਂ ਟਾਂਕੇ ਬਣਾ ਰਹੇ ਹਾਂ, ਸਟਿਚ ਬਣਾ ਰਹੇ ਹਾਂ, ਇਹ ਡੰਡੀਆਂ ਵਿੱਚ ਭਰੇ ਜਾਂਦੇ ਨੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਨੇ। ਪਲੇਨ ਸੂਟ ਬਣਾਓ, ਪ੍ਰਿੰਟਡ ਸੂਟ ਬਣਾਓ, ਉਹਦੇ ਤੇ ਥੋੜ੍ਹੀ ਜਿਹੀ HandEmbroidery ਕਰਕੇ ਤੁਸੀਂ ਉਹਨਾਂ ਨੂੰ ਮਹਿੰਗੇ ਬਣਾ ਸਕਦੇ ਹੋ। ਜਿਹੜੇ ਹੁਣ ਆਪਾਂ ਸੂਟ ਲੈਂਦੇ ਹਾਂ, ਹੁੰਦੇ ਤਾਂ ਚਲੋ ਆਮ ਹੀ ਨੇ, ਤੇ ਉਹਨਾਂ ਦੇ ਉੱਤੇ ਜਦੋਂ HandEmbroidery ਹੋ ਜਾਂਦੀ ਆ ਤੇ ਉਹਨਾਂ ਦਾ ਰੇਟ ਆ ਜਿਹੜਾ ਉਹ ਵੱਧ ਜਾਂਦਾ ਹੈ ਨਾ। ਇੱਦਾਂ ਦੇ ਆਮ ਸੂਟ ਲਿਆ ਕੇ ਆਪਾਂ ਉੱਤੇ ਥੋੜ੍ਹਾ ਬਹੁਤਾ ਵਰਕ ਕਰਕੇ ਉਹਨਾਂ ਨੂੰ ਵਧੀਆ ਸੋਹਣੇ ਤਰੀਕੇ ਨਾਲ ਬਣਾ ਸਕਦੇ ਹਾਂ ਤੇ ਉਹੀ ਸੂਟ ਜਿਹੜੇ ਸਾਡੇ ਸਸਤੇ ਲੱਗਦੇ ਹੁੰਦੇ ਨੇ, ਥੋੜ੍ਹੀ ਜਿਹੀ HandEmbroidery ਕਰਨ ਨਾਲ ਮਹਿੰਗੇ ਲੱਗਣ ਲੱਗ ਜਾਂਦੇ ਨੇ ਤੇ ਸੂਟ ਸੋਹਣਾ ਲੱਗਣ ਲੱਗ ਜਾਂਦਾ। ਠੀਕ ਹੈ ਜੀ। ਹੁਣ ਹੈਂਡ ਵਰਕ ਦੀ ਕਢਾਈ ਦਾ ਟਰੈਂਡ ਵੀ ਬਹੁਤ ਆ। ਦੇਖੋ ਜੀ, ਤੁਸੀਂ ਦੇਖ ਰਹੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਜਿਹੜਾ ਇਹ ਟਾਂਕਾ ਬਣਦਾ ਜਾ ਰਿਹਾ ਹੈ। ਦੇਖੋ ਕਿੰਨਾ ਸੋਹਣਾ ਬਣ ਗਿਆ। ਤੇ ਇਸੇ ਤਰ੍ਹਾਂ ਆਪਾਂ HandEmbroidery ਦੇ ਵਿੱਚ ਇਸ ਟਾਂਕੇ ਨੂੰ ਯੂਜ਼ ਕਰ ਸਕਦੇ ਹਾਂ। ਹਾਂਜੀ, ਦੇਖੋ ਇਹ ਆਪਣਾ ਜਿਹੜਾ ਸਟਿਚ ਕਿੰਨਾ ਸੋਹਣਾ ਬਣਿਆ। ਤੁਸੀਂ ਇਹਨੂੰ ਸੂਟ ਦੇ ਫਲਾਵਰ ਦੇ ਆਲੇ ਦੁਆਲੇ ਰਾਊਂਡ ਦੇ ਕੇ ਬਣਾ ਸਕਦੇ ਹੋ, ਹਨਾ, ਜਿਵੇਂ ਪ੍ਰਿੰਟਡ ਸੂਟ ਹੁੰਦਾ ਏ। ਤੇ ਜਾਂ ਫਿਰ ਤੁਸੀਂ ਪਲੇਨ ਸੂਟ ਦੇ ਉੱਤੇ ਵੀ ਇਸ ਟਾਂਕੇ ਦਾ ਯੂਜ਼ ਕਰ ਸਕਦੇ ਹੋ। ਹੁਣ ਜਿਹੜਾ ਸੈਕਿੰਡ ਸਟਿਚ ਆਪਾਂ ਬਣਾਉਣ ਲੱਗੇ ਹਾਂ, ਉਹ ਹੈਗਾ ਜੀ ਰਨਿੰਗ ਸਟਿਚ। ਇਹ ਵੀ ਤੁਸੀਂ ਦੇਖਿਆ ਹੋਊਗਾ ਕਿ ਆਰ ਕੰਡੀ ਦੇ ਸੂਟਾਂ ਦੇ ਉੱਪਰ, ਜ਼ਿਆਦਾਤਰ ਆਰ ਕੰਡੀ ਦੇ ਜਿਹੜੇ ਸੂਟ ਹੁੰਦੇ ਨੇ ਉਹਨਾਂ ਦੇ ਉੱਪਰ ਇਹ ਰਨਿੰਗ ਸਟਿਚ ਕੀਤਾ ਹੁੰਦਾ ਏ ਤੇ ਬੜਾ ਸੋਹਣਾ ਲੱਗਦਾ ਏ, ਹਨਾ, ਕੀਤਾ ਹੋਇਆ। ਤੇ ਮੈਂ ਤੁਹਾਨੂੰ ਇੱਕ ਸੂਟ ਦਿਖਾਉਂਗੀ ਵੀ ਜਿਨ੍ਹਾਂ ਦੇ ਉੱਤੇ ਰਨਿੰਗ ਸਟਿਚ ਕਰਕੇ ਆਪਾਂ ਤਿਆਰ ਕਰਾਂਗੇ। ਤੇ ਇਹ ਜਿਹੜਾ ਰਨਿੰਗ ਸਟਿਚ ਹੈ, ਇਹ ਬਹੁਤ ਸੌਖਾ, ਬਹੁਤ ਈਜ਼ੀ ਆ। ਡੰਡੀਆਂ ਵਿੱਚ ਵਰਤ ਸਕਦੇ ਹੋ, ਫਲਾਵਰ ਦੀ ਆਲੇ ਦੁਆਲੇ ਰਾਊਂਡ ਦੇ ਸਕਦੇ ਹੋ, ਫਲਾਵਰ ਦੀਆਂ ਪੱਤੀਆਂ ਵਿੱਚ ਭਰ ਸਕਦੇ ਹੋ, ਕਿਤੇ ਵੀ ਯੂਜ਼ ਕਰ ਸਕਦੇ ਹੋ। ਪਰ ਅੱਜ ਆਪਾਂ ਸਿਰਫ ਇਹਨੂੰ ਬਣਾਉਣਾ ਸਿਖਾਇਆ, ਪੱਤੀਆਂ 'ਚ ਕਿਵੇਂ ਭਰਨਾ, ਫਲਾਵਰ 'ਚ ਕਿਵੇਂ ਭਰਨਾ, ਉਹ ਆਪਾਂ ਅੱਗੇ ਅੱਗੇ ਵੀਡੀਓ 'ਚ ਤੁਹਾਨੂੰ ਨਾਲ ਨਾਲ ਦੱਸਦੇ ਜਾਵਾਂਗੇ।
ਦੇਖੋ, ਜਿਨ੍ਹਾਂ ਦਾ ਤਾਂ ਪ੍ਰੋਫੈਸ਼ਨ ਹੁੰਦਾ ਏ, ਉਹ ਤਾਂ ਚਲੋ ਮਸ਼ੀਨਾਂ ਲੈ ਕੇ, ਹੈ ਨਾ, ਅੱਜ ਕੱਲ੍ਹ ਮਸ਼ੀਨਾਂ ਇੰਨੀਆਂ ਹੋ ਗਈਆਂ ਕਿ ਕਿਸੇ ਤਰ੍ਹਾਂ ਦੀ ਵੀ ਕਢਾਈ ਆ ਜਿਹੜੀ ਮਸ਼ੀਨਾਂ ਨਾਲ ਕੀਤੀ ਜਾਂਦੀ ਆ ਅਤੇ ਬਹੁਤ ਸੌਖੇ ਅਤੇ ਬਹੁਤ ਥੋੜ੍ਹੇ ਸਮੇਂ 'ਚ ਹੋ ਜਾਂਦੀ ਆ। ਪਰ ਜਿਹੜੀ ਹੈਂਡ ਵਰਕ ਆ, ਇਹ ਜਿਨ੍ਹਾਂ ਨੇ ਮਤਲਬ ਜਿਹੜੇ ਪ੍ਰੋਫੈਸ਼ਨ ਨਹੀਂ ਹੈਗਾ ਜਿਨ੍ਹਾਂ ਦਾ, ਮਤਲਬ ਜਿਹੜੇ ਆਪਣੇ ਸੂਟ ਤਾਂ ਆਪ ਤਿਆਰ ਕਰਕੇ ਚਲੋ ਬੰਦਾ ਵਧੀਆ ਤਰੀਕੇ ਨਾਲ ਉਹਨੂੰ ਤਿਆਰ ਕਰ ਸਕਦਾ, ਹੈ ਨਾ। ਮਸ਼ੀਨਾਂ ਲੈਣ ਦਾ ਤਾਂ ਉਹਨਾਂ ਨੂੰ ਫਾਇਦਾ ਜਿਨ੍ਹਾਂ ਦਾ ਇਹ ਕੰਮ ਆ ਵੀ ਉਹਨਾਂ ਨੇ ਇੱਕ ਨਹੀਂ ਹਜ਼ਾਰਾਂ ਸੂਟ ਕੱਢਣੇ ਆ ਅਤੇ ਅੱਗੇ ਆਪਣਾ ਕੰਮ ਕਰਨਾ। ਪਰ ਜਿਹੜੇ ਆਮ ਘਰਾਂ ਵਿੱਚ ਆਪਾਂ ਸੂਟ ਸਵਾਉਣੇ ਆ ਅਤੇ ਆਪਾਂ ਸਸਤੇ ਸੂਟ ਲੈ ਕੇ ਥੋੜ੍ਹੀ ਜਿਹੀ ਐਮਬੋਇਡਰੀ ਕਰਕੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਤਿਆਰ ਕਰ ਲੈਂਦੇ ਹਾਂ ਨਾ, ਅਤੇ ਆਪਾਂ ਥੋੜ੍ਹੇ ਜਿਹੇ ਟਾਂਕੇ ਘਰੇ ਬਹਿ ਕੇ ਇੱਦਾਂ ਸਿੱਖ ਸਕਦੇ ਹਾਂ। ਜਿਹੜਾ ਹੁਣ ਆਪਾਂ ਸਟਿਚ ਬਣਾ ਰਹੇ ਹਾਂ ਜੀ, ਇਹ ਹੈਗਾ ਬੈਕ ਸਟਿਚ, ਠੀਕ ਹੈ ਜੀ। ਇਹ ਬੈਕ ਸਟਿਚ ਇੱਦਾਂ ਵੀ ਅੱਗੇ ਸੂਈ ਨੂੰ ਲੈ ਕੇ ਜਾਣਾ ਅਤੇ ਪਿਛਲੇ ਟਾਂਕੇ ਦੇ ਨਾਲ ਆਪਾਂ ਕੱਢ ਦੇਣਾ। ਇਹ ਟਾਂਕਾ ਕੁਛ ਇਸ ਤਰ੍ਹਾਂ ਬਣਦਾ ਜਿਵੇਂ ਆਪਾਂ ਮਸ਼ੀਨ ਦੇ ਉੱਤੇ ਸਿਲਾਈ ਲਗਾਉਂਦੇ ਆ ਨਾ, ਜਿਵੇਂ ਸਿਲਾਈ ਲੱਗੀ ਹੁੰਦੀ ਆ, ਕੁਛ ਇਸੇ ਹਿਸਾਬ ਨਾਲ ਇਹ ਟਾਂਕੇ ਦੀ ਲੁੱਕ ਹੁੰਦੀ ਆ, ਠੀਕ ਹੈ ਜੀ। ਇਹ ਵੀ ਆਪਾਂ ਫੁੱਲਾਂ ਦੀਆਂ ਡੰਡੀਆਂ ਵਿੱਚ ਯੂਜ਼ ਕਰ ਸਕਦੇ ਹਾਂ, ਮਤਲਬ ਕਿਸੇ ਵੀ ਫੁੱਲ ਵਿੱਚ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਅਤੇ ਇਹ ਵੀ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਏ। ਜਿਵੇਂ ਇਹਨੂੰ ਹੋਰ ਕਿਵੇਂ ਵਧੀਆ ਬਣਾ ਸਕਦੇ ਵਿੱਚ ਇਹਦੇ ਸਿਤਾਰਾ ਵਗੈਰਾ ਵਿੱਚ ਪਾ ਕੇ ਇਹਨੂੰ ਬਣਾ ਸਕਦੇ ਹਾਂ, ਮਤਲਬ ਅਲੱਗ-ਅਲੱਗ ਤਰੀਕਿਆਂ ਨਾਲ ਇਸ ਟਾਂਕੇ ਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਹੈਗਾ ਆਪਣਾ ਬੈਕ ਸਟਿਚ, ਦੇਖੋ ਕਿੰਨਾ ਸੋਹਣਾ ਲੱਗਦਾ ਬਣਿਆ ਹੋਇਆ, ਠੀਕ ਹੈ ਜੀ। ਤੇ ਕਿੰਨੀ ਛੇਤੀ ਇੰਨਾ ਹੋ ਗਿਆ, ਸੌਖਾ ਵੀ ਆ, ਛੇਤੀ ਵੀ ਬਣਨ ਵਾਲਾ। ਇਹ ਵੀ ਦੇਖੋ ਸਾਰੇ ਟਾਂਕੇ ਤਾਂ ਬੜੇ ਆਸਾਨੀ ਨਾਲ ਆਪਾਂ ਬਣਾ ਲਏ ਹੋਏ ਨੇ। ਹੁਣ ਅਗਲਾ ਟਾਂਕਾ ਜਿਹੜਾ ਆਪਾਂ ਬਣਾ ਰਹੇ ਹਾਂ, ਉਹ ਬਣਾ ਰਹੇ ਹਾਂ ਜੀ ਨੋਟ ਸਟਿਚ, ਮਤਲਬ ਕਿ ਨੋਟ ਸਟਿਚ ਜਾਂ ਫਿਰ ਇਹਨੂੰ ਆਪਾਂ ਗੱਠ ਟਾਂਕਾ, ਪੰਜਾਬੀ ਵਿੱਚ ਆਪਾਂ ਇਹਨੂੰ ਗੱਠ ਟਾਂਕਾ ਕਹਿ ਸਕਦੇ ਹਾਂ, ਠੀਕ ਹੈ ਜੀ। ਇਹ ਵੀ ਬਣਾਉਣਾ ਬਹੁਤ ਆਸਾਨ ਆ। ਦੇਖੋ, ਇਹ ਨਾ ਮਤਲਬ ਜਿਵੇਂ ਆਪਾਂ ਇਹਨੂੰ ਬਣਾਉਂਦੇ ਆ, ਇਹ ਇੱਕ ਜਿਵੇਂ ਗੱਠਾਂ ਦੀ ਤਰ੍ਹਾਂ ਬਣ ਜਾਂਦਾ, ਜਿਵੇਂ ਗੱਠ ਲੱਗੀ ਹੁੰਦੀ ਆ ਨਾ, ਇੱਦਾਂ ਗੱਠਾਂ ਜਿਹੀਆਂ ਬਣ ਸਕਦੀਆਂ ਨੇ। ਹੁਣ ਇਹ ਗੱਠਾਂ ਤੁਸੀਂ ਨਾਲ ਨਾਲ ਕਰਕੇ ਵੀ ਬਣਾ ਸਕਦੇ ਹੋ, ਠੀਕ ਆ, ਥੋੜ੍ਹਾ ਜਿਹਾ ਦੂਰ ਕਰਕੇ ਵੀ ਬਣਾ ਸਕਦੇ ਹੋ, ਇਹ ਤੁਹਾਡੀ ਇੱਛਾ। ਨੇੜੇ ਬਣਾਉਂਗੇ ਤਾਂ ਵੀ ਸੋਹਣੀਆਂ ਲੱਗਦੀਆਂ ਨੇ, ਦੂਰ ਦੂਰ ਬਣਾਉਂਗੇ ਤਾਂ ਵੀ ਸੋਹਣੀਆਂ ਲੱਗਦੀਆਂ ਨੇ। ਮਤਲਬ ਇਹ ਟਾਂਕਾ ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਏ। ਇਹ ਜਿੰਨੇ ਵੀ ਟਾਂਕੇ ਆਪਾਂ ਬਣਾ ਰਹੇ ਹਾਂ ਅੱਜ, ਸਿੱਧੇ ਸਿੱਧੇ ਬਣਾ ਰਹੇ ਹਾਂ, ਤੇ ਇਹ ਆਪਾਂ ਫੁੱਲਾਂ ਦੀਆਂ ਡੰਡੀਆਂ ਵਿੱਚ ਵਰਤਣ ਵਾਸਤੇ, ਸਿੱਧੀਆਂ ਲਾਈਨਾਂ ਵਿੱਚ ਵਰਤਣ ਵਾਸਤੇ ਬਣਾ ਰਹੇ ਹਾਂ। ਇਹ ਟਾਂਕਾ ਵੀ ਬਹੁਤ ਵਧੀਆ ਲੱਗਦਾ ਤੇ ਇਹਦੇ ਨਾਲ ਜਿਹੜੀ ਕਢਾਈ ਆ, ਇਹ ਮੋਟੀ ਮੋਟੀ ਕਢਾਈ ਹੋ ਜਾਂਦੀ ਆ।
ਹਾਂ, ਜਿਵੇਂ ਪਹਿਲਾਂ ਜਿਹੜੇ ਆਪਾਂ ਟਾਂਕੇ ਪਾਏ ਸੀਗੇ, ਦੋ ਬੈਕ ਸਟਿਚ ਪਾਇਆ ਸੀਗਾ ਤੇ ਰਨਿੰਗ ਸਟਿਚ ਪਾਇਆ ਸੀਗਾ, ਇਹ ਪਤਲੇ ਪਤਲੇ ਬਣਦੇ ਆ। ਪਰ ਜਿਹੜਾ ਗੱਟ ਟਾਂਕਾ ਹੋ ਗਿਆ, ਚੇਨ ਸਟਿਚ ਹੋ ਗਿਆ ਨਾ, ਇਹ ਥੋੜ੍ਹੇ ਜਿਹੇ ਟਾਂਕੇ ਨੇ ਜਿਹੜੇ ਇਹ ਮੋਟੇ ਮੋਟੇ ਲੱਗਦੇ ਆ ਤੇ ਮਤਲਬ ਕਢਾਈ ਦੂਰੋਂ ਹੀ ਨਜ਼ਰ ਆਉਂਦੀ ਆ ਤੇ ਬਣਿਆ ਹੋਇਆ ਸੋਹਣਾ ਵੀ ਲੱਗਦਾ ਏ। ਤੁਸੀਂ ਇੱਦਾਂ ਕੁਛ ਟਾਂਕੇ ਸਿੱਖ ਕੇ ਆਪਣੇ ਸੂਟਾਂ ਨੂੰ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹੋ। ਤੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ।
ਹਾਂਜੀ, ਹੁਣ ਜਿਹੜਾ ਆਪਾਂ ਅਗਲਾ ਟਾਂਕਾ ਬਣਾਵਾਂਗੇ, ਉਹ ਬਣਾ ਰਹੇ ਹਾਂ ਆਪਾਂ ਜੀ ਸਪਲਿਟ ਸਟਿਚ। ਇਹ ਜਿਹੜਾ ਟਾਂਕਾ, ਇਹ ਬੈਕ ਟਾਂਕੇ ਦੀ ਤਰ੍ਹਾਂ ਹੀ ਬਣਦਾ, ਪਰ ਸਿਰਫ ਫਰਕ ਇੰਨਾ ਕਿ ਜਦੋਂ ਆਪਾਂ ਸੂਈ ਬੈਕ 'ਤੇ ਲਿਜਾ ਕੇ ਕੱਢਣੀ ਆ ਤਾਂ ਜਿਹੜਾ ਆਪਾਂ ਟਾਂਕਾ
ਬਣਾਇਆ ਉਹਦੇ ਬਿਲਕੁਲ ਵਿਚਕਾਰ ਜੇ ਆਪਾਂ ਸੂਈ ਨੀਚੇ ਲੈ ਕੇ ਜਾਣੀ ਆ ਤੇ ਫਿਰ ਆਪਾਂ ਸੂਈ ਉੱਪਰ ਥੋੜ੍ਹਾ ਜਿਹਾ ਵੱਧ ਅੱਗੇ ਲੈ ਕੇ ਜਾਵਾਂਗੇ ਤੇ ਜਿਹੜਾ ਫਿਰ ਟਾਂਕਾ ਬਣਾਵਾਂਗੇ ਉਹਦੇ ਫਿਰ ਵਿਚਕਾਰ ਮਤਲਬ ਸੂਈ ਨਾਲ ਕੱਢ ਲਾਂਗੇ। ਮਤਲਬ ਜਿਵੇਂ ਬੈਕ ਟਾਂਕਾ ਬਣਾਇਆ ਸੀ ਉਹ ਤਾਂ ਬਰਾਬਰ ਬਰਾਬਰ ਬਣਾਇਆ ਸੀਗਾ, ਪਰ ਜਿਹੜਾ ਇਹ ਟਾਂਕਾ ਬਣਾਉਣਾ, ਇਹ ਆਪਾਂ ਜਿਹੜਾ ਪਿਛਲਾ ਟਾਂਕਾ ਬਣਾਇਆ ਉਹਦੇ ਅੱਧ 'ਚ ਕੱਢਣਾ, ਸੂਈ ਨੂੰ ਨੀਚੇ ਲੈ ਕੇ ਜਾਣਾ, ਠੀਕ ਹੈ ਜੀ। ਇੱਦਾਂ ਕਰਨ ਨਾਲ ਇਹ ਹਾਫ ਹਾਫ ਹਿੱਸਿਆਂ ਵਿੱਚ ਮਤਲਬ ਟਾਂਕਾ ਵੰਡਿਆ ਜਾਂਦਾ, ਤਾਂ ਕਰਕੇ ਇਹਨੂੰ ਸਪਲਿਟ ਟਾਂਕਾ ਵੀ ਕਿਹਾ ਜਾਂਦਾ ਹੈ ਨਾ। ਅਤੇ ਇਹ ਵੀ ਫੁੱਲਾਂ ਦੀਆਂ ਡੰਡੀਆਂ ਵਿੱਚ ਭਰਿਆ ਹੋਇਆ ਬਹੁਤ ਸੋਹਣਾ ਲੱਗਦਾ ਅਤੇ ਬਹੁਤ ਛੇਤੀ ਤਿਆਰ ਹੋ ਜਾਂਦਾ। ਜਿਹੜਾ ਇਹ ਟਾਂਕਾ ਏ, ਇਹ ਬੈਕ ਟਾਂਕੇ ਅਤੇ ਰਨਿੰਗ ਟਾਂਕੇ ਨਾਲੋਂ ਥੋੜ੍ਹਾ ਜਿਹਾ ਮੋਟਾ ਹੋ ਜਾਂਦਾ, ਕਿਉਂਕਿ ਜਦੋਂ ਆਪਾਂ ਇਹਨੂੰ ਸਪਲਿਟ ਕਰਦੇ ਹਾਂ, ਵਿੱਚ ਦੁਬਾਰਾ ਜਾ ਕੇ ਵਿਚਕਾਰ ਕਰਦੇ ਹਾਂ ਤਾਂ ਇਹ ਡਬਲ ਹੋ ਜਾਂਦਾ। ਦੇਖੋ, ਜਿਵੇਂ ਆਪਾਂ ਇੱਥੋਂ ਵਿਚਕਾਰ ਕੀਤਾ ਅਤੇ ਇਹ ਡਬਲ ਹੋ ਗਿਆ। ਜਿਵੇਂ ਹੁਣ ਫਿਰ ਦੇਖੋ, ਇਹਦੇ ਇੱਥੇ ਨਹੀਂ ਕੱਢਿਆ ਅਤੇ ਨੀਚੇ ਜਾ ਕੇ ਕੱਢਿਆ ਨਾ, ਅਤੇ ਇਹ ਡਬਲ ਹੋ ਗਿਆ। ਅਤੇ ਇੱਦਾਂ ਕਰਦੇ ਕਰਦੇ ਆਪਾਂ ਇਸ ਟਾਂਕੇ ਨੂੰ ਬਣਾ ਲਾਂਗੇ ਅਤੇ ਇਹ ਵੀ ਟਾਂਕਾ ਬਹੁਤ ਵਧੀਆ ਬਣਦਾ ਅਤੇ ਸੌਖਾ ਬਣਦਾ। ਦੇਖੋ ਕਿੰਨਾ ਵਧੀਆ ਬਣ ਗਿਆ। ਇਹ ਵੀ ਬਣਾਉਣਾ ਬਹੁਤ ਈਜ਼ੀ ਆ। ਦੇਖੋ ਕਿੰਨਾ ਸੋਹਣਾ ਬਣ ਗਿਆ ਅਤੇ ਇਹ ਥੋੜ੍ਹਾ ਜਿਹਾ ਬਾਕੀਆਂ ਨਾਲੋਂ ਮੋਟਾ ਬਣਿਆ, ਠੀਕ ਹੈ ਜੀ। ਹੁਣ ਜਿਹੜਾ ਆਪਾਂ ਨੈਕਸਟ ਟਾਂਕਾ ਬਣਾ ਰਹੇ ਹਾਂ ਅਤੇ ਇਹਨੂੰ ਅਸੀਂ ਪਹਿਲਾਂ ਬਣਾਵਾਂਗੇ ਰਨਿੰਗ ਸਟਿਚ ਦੀ ਤਰ੍ਹਾਂ, ਜਿਵੇਂ ਆਪਾਂ ਸੈਕਿੰਡ ਨੰਬਰ ਵਾਲਾ ਆਪਾਂ ਬਣਾਇਆ ਸੀਗਾ ਰਨਿੰਗ ਸਟਿਚ, ਪਹਿਲਾਂ ਆਪਾਂ ਸਾਰੇ ਨੂੰ ਰਨਿੰਗ ਸਟਿਚ ਬਣਾ ਲਾਂਗੇ ਅਤੇ ਇਹ ਟਾਂਕਾ ਵੀ ਬਹੁਤ ਸੋਹਣਾ ਬਣਦਾ ਏ। ਅਤੇ ਦੇਖੋ, ਪਹਿਲਾਂ ਆਪਾਂ ਰਨਿੰਗ ਸਟਿਚ ਦੀ ਤਰ੍ਹਾਂ ਇਹਨੂੰ ਆਪਾਂ ਕਰ ਲੈਣਾ।
ਬਸ ਇਹ ਫਰਕ ਇੰਨਾ ਕਿ ਆਪਾਂ ਨੂੰ ਡਬਲ ਦੁਬਾਰਾ, ਮਤਲਬ ਡਬਲ ਕੰਮ ਕਰਨਾ ਪੈਂਦਾ। ਅਤੇ ਪਹਿਲਾਂ ਆਪਾਂ ਇਹਦੇ 'ਤੇ ਰਨਿੰਗ ਸਟਿਚ ਬਣਾਵਾਂਗੇ ਅਤੇ ਉਸ ਤੋਂ ਬਾਅਦ ਫਿਰ ਇਹਨੂੰ ਥੋੜ੍ਹਾ ਜਿਹਾ ਮੋਟਾ ਕਰਨ ਲਈ ਇਹਦੇ 'ਤੇ ਥੋੜ੍ਹੇ ਜਿਹੇ ਹੋਰ ਵਰਕ ਕਰਾਂਗੇ। ਠੀਕ ਹੈ ਜੀ, ਇਹ 'ਤੇ ਦੋ ਵਾਰ ਸੂਈ ਚੱਲਦੀ ਹੈ। ਜਿਵੇਂ ਪਹਿਲਾਂ ਦੇਖੋ ਆਪਾਂ ਰਨਿੰਗ ਸਟਿਚ ਕਰ ਲਿਆ ਸੀ, ਹੁਣ ਜਿਹੜੇ ਆਪਣੇ ਟਾਂਕੇ ਬਣੇ ਹੋਏ ਨੇ ਉਹਨਾਂ ਦੇ ਵਿੱਚ ਵਿੱਚ ਆਪਾਂ ਧਾਗੇ ਨੂੰ ਇਸ ਤਰ੍ਹਾਂ ਲਿਖਾ ਦੇਣਾ ਹੈ। ਅਤੇ ਇਹ ਜਿਹੜੀ ਇਹਦੀ ਲੁੱਕ ਆ ਨਾ, ਜਿਵੇਂ ਰੱਸੀ ਨਹੀਂ ਵੱਟੀ ਹੁੰਦੀ, ਵੱਟ ਜਿਹੇ ਪਏ ਹੁੰਦੇ ਨੇ, ਉਸ ਹਿਸਾਬ ਨਾਲ ਇਸ ਟਾਂਕੇ ਦੀ ਲੁੱਕ ਆ ਜਾਂਦੀ ਆ। ਅਤੇ ਇਹ ਵੀ ਡੰਡੀਆਂ 'ਚ ਪਾਇਆ ਬਹੁਤ ਸੋਹਣਾ ਲੱਗਦਾ ਏ ਅਤੇ ਬਹੁਤ ਛੇਤੀ ਉਹ ਤਿਆਰ ਹੋ ਜਾਂਦਾ, ਇਹਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਅਤੇ ਇਹ ਥੋੜ੍ਹਾ ਜਿਹਾ ਮੋਟਾ ਮੋਟਾ ਵੀ ਹੁੰਦਾ ਏ, ਮਤਲਬ ਨੋਰਮਲ ਜਿਹਾ ਹੁੰਦਾ ਏ। ਦੇਖੋ ਕਿੰਨਾ ਸੋਹਣਾ ਲੱਗਦਾ ਅਤੇ ਇਹਦੀ ਲੁੱਕ ਬੜੀ ਸੋਹਣੀ ਲੱਗਦੀ ਆ ਅਤੇ ਜਿਵੇਂ ਰੱਸੀਆਂ ਵੱਟੀਆਂ ਹੁੰਦੀਆਂ ਨੇ, ਧਾਗੇ ਨੂੰ ਵੱਟ ਪਾਇਆ ਹੁੰਦਾ, ਕੁਛ ਇਸ ਤਰ੍ਹਾਂ ਇਹਦੀ ਲੁੱਕ ਹੁੰਦੀ ਆ। ਦੇਖੋ ਕਿੰਨੇ ਸੋਹਣੇ ਲੱਗਦੇ ਨੇ ਬਣੇ ਹੋਏ। ਠੀਕ ਹੈ ਜੀ, ਅਤੇ ਇੱਦਾਂ ਆਪਾਂ ਬਣਾ ਕੇ ਡੰਡੀਆਂ ਫਿਲ ਕਰ ਸਕਦੇ ਹਾਂ। ਹੈਂਡਵਰਕ ਸਿੱਖਣਾ ਕੋਈ ਔਖਾ ਕੰਮ ਨਹੀਂ ਹੈਗਾ, ਬਸ ਇਸ ਇੱਕ ਇੰਟਰਸਟ ਹੋਣਾ ਚਾਹੀਦਾ ਏ ਸਿੱਖਣ ਲਈ। ਅਤੇ ਜੇ ਤੁਸੀਂ ਸਿੱਖਣਾ ਏ, ਦੇਖੋ ਇਹ ਆਪਾਂ ਕਲਾਸਾਂ ਸ਼ੁਰੂ ਕੀਤੀਆਂ ਨੇ, ਟਾਂਕੇ ਬਣਾਏ ਕਿੰਨੇ ਸੋਹਣੇ ਲੱਗਦੇ ਨਾ। ਇਸੇ ਤਰ੍ਹਾਂ ਆਪਾਂ ਅੱਗੇ ਅੱਗੇ ਵੀਡੀਓ ਵਿੱਚ ਹੋਰ ਵੀ ਟਾਂਕੇ ਬਣਾਵਾਂਗੇ ਅਤੇ ਆਪਾਂ ਤੁਹਾਨੂੰ ਫ੍ਰੀ 'ਚ ਸਾਰਾ ਸਿਖਾਵਾਂਗੇ। ਠੀਕ ਆ, ਅਤੇ ਥੋੜ੍ਹੀਆਂ ਜਿਹੀ ਵੀਡੀਓ ਦੇ ਵਿੱਚ ਆਪਾਂ ਸਾਰੇ ਟਾਂਕੇ ਤੁਹਾਨੂੰ ਸਿਖਾ ਦੇਣੇ ਆ। ਹੁਣ ਦੇਖੋ ਜਿਹੜਾ ਇਹ ਟਾਂਕਾ, ਇਹਨੂੰ ਵੀ ਆਪਾਂ ਨੋਟ ਸਟਿਚ ਕਹਿ ਸਕਦੇ ਹਾਂ, ਕੱਟ ਟਾਂਕਾ ਕਹਿ ਸਕਦੇ ਹਾਂ। ਕਿੱਦਾਂ ਕਰਨਾ, ਇਹ ਸੂਈ ਦੇ ਉੱਪਰ ਦੀ ਮਤਲਬ ਇੱਕ ਵਾਰ ਆਪਾਂ ਲਿਖਾ ਕੇ ਅਤੇ ਇੱਕ ਇਹਦੇ ਇੱਕ ਸਾਈਡ 'ਤੇ ਗੱਠਾਂ ਜਿਹੀਆਂ ਬਣ ਜਾਣੀਆਂ ਨੇ ਅਤੇ ਇੱਕ ਸਾਈਡ 'ਤੇ ਇਹਦੇ ਜਿਹੜੇ ਧਾਗੇ ਨੇ ਟੇਢੇ ਬਣ ਜਾਣੇ ਆ। ਦੇਖੋ ਨੀਚੇ ਲੈ ਜਾਣਾ ਆਪਾਂ ਸੂਈ ਨੂੰ, ਸੂਈ ਦੇ ਉੱਤੇ ਪਹਿਲਾਂ ਆਪਾਂ ਦੋ ਵਾਰ ਧਾਗਾ ਘੁਮਾ ਲਿਆ ਅਤੇ ਬਸ ਫਿਰ ਸੂਈ ਨੂੰ ਨੀਚੇ ਕੱਢ ਲੈਣਾ। ਅਤੇ ਇਹਦੇ ਨਾਲ ਕੀ ਹੋਣਾ, ਇੱਕ ਪਾਸਿਓਂ ਧਾਗਿਆਂ ਨੇ ਟੇਢੇ ਟੇਢੇ ਜਾਣਾ ਅਤੇ ਨਾਲ ਨਾਲ ਛੋਟੀਆਂ ਛੋਟੀਆਂ ਗੱਠਾਂ ਬਣਦੀਆਂ ਜਾਣੀਆਂ ਨੇ। ਅਤੇ ਹੁਣ ਫਿਰ ਆਪਾਂ ਜਿਵੇਂ ਬੈਕ ਟਾਂਕੇ ਦੇ ਵਿੱਚ ਘਰੋਂ ਕੱਢਦੇ ਸੀ, ਉੱਦਾਂ ਹੀ ਆਪਾਂ ਸੂਈ ਕੱਢ ਲਈ ਹੋਈ ਆ ਅਤੇ ਸੂਈ ਦੇ ਉੱਪਰ ਦੇਖੋ ਧਾਗੇ ਨੂੰ ਦੋ ਵਾਰ ਘੁਮਾ ਲਿਆ ਅਤੇ ਸੂਈ ਨੂੰ ਨੀਚੇ ਲੈ ਗਏ ਅਤੇ ਇੱਥੇ ਫਿਰ ਇਹ ਇੱਕ ਛੋਟੀ ਜਿਹੀ ਨੋਟ ਬਣ ਜਾਏਗੀ, ਗੱਠ ਬਣ ਜਾਏਗੀ। ਫਿਰ ਆਪਾਂ ਇੱਦਾਂ ਹੀ ਬੈਕ ਲੈ ਕੇ ਜਾਣਾ, ਸੂਈ ਦੇ ਉੱਪਰ ਧਾਗਾ ਘੁਮਾ ਕੇ ਛੋਟੀਆਂ ਛੋਟੀਆਂ ਗੱਠਾਂ ਦੇ ਨਾਲ ਬੈਕ ਟਾਂਕੇ ਬਣਾ ਦੇਣੇ ਆ। ਇਹਨੂੰ ਵੀ ਆਪਾਂ ਨੋਟ ਸਟਿਚ ਕਹਿ ਸਕਦੇ ਹਾਂ। ਤਾਂ ਇਹ ਵੀ ਟਾਂਕਾ ਬਣਿਆ ਹੋਇਆ ਬਹੁਤ ਵਧੀਆ ਲੱਗਦਾ। ਦੇਖੋ ਜੀ, ਆਪਾਂ ਸਾਰੇ ਟਾਂਕੇ ਬਣਾ ਲਏ ਨੇ, ਇਹ ਵੀ ਬਣ ਗਏ ਹੋਏ ਨੇ ਸਾਰੇ, ਇਹ ਆਪਣੇ ਡੰਡੀਆਂ ਵਿੱਚ ਵਰਤੇ ਜਾਣਗੇ। ਠੀਕ ਹੈ ਜੀ, ਇੱਦਾਂ ਤੁਸੀਂ ਟਾਂਕੇ ਸਿੱਖ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜੀ ਅਗਲੇ ਨਵੇਂ ਟਾਂਕਿਆਂ ਦੇ ਨਾਲ। Thanks for watching.